ਇੱਕ ਪਾਸੇ ਕਹਿੰਦੇ ਬਲਾਚੌਰ ਵਾਲੇ ਰਾਣੇ ਦੀ ਖੇਡ ਕਲੱਬ, ਕੋਚ ਜਹੂਰ ਜੀ ਆਏ ਹੋਏ ਨੇ। ਆ ਚੁੰਬਕ ਹੈ ਇੰਦਰਜੀਤ ਦਾ ਯਾਰ, ਉਹ ਬੱਲੇ ਬੱਲੇ ਹੋ ਗਈ ਓਏ।
ਅੱਜ ਗੁੱਜਰ ਕੋੜਾ ਆ ਸਾਹਮਣਾ ਨੌਜਵਾਨ ਮੈਂ ਇਹਦੇ ਗੱਫੇ, ਪਰ ਸਾਹਮਣੇ ਵੇਖਣਾ ਵੀ ਸ਼ਹਿਜ਼ਾਦ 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 ਤੇ ਜੱਫਾ।
ਉਧਰ ਸ਼ੀਲੂ ਦੇ ਵਿੱਚ ਆ ਗਏ, ਬਹਿ ਜਾਓ ਵੀਰ ਬਣ ਕੇ, ਜਿਹੜੇ ਗਰਾਊਂਡ ਦੇ ਵਿੱਚ ਆ ਗਏ ਬਹਿ ਜਾਓ, ਬਹਿ ਜਾਓ, ਹੱਥ ਬੰਨ ਕੇ ਬੇਨਤੀ ਆ, ਤੁਸੀਂ ਭਰਾ ਹੋ ਸਾਡੇ, ਉਹ ਮਗਰਲੇ ਤੁਹਾਡੇ ਭਰਾ ਤੇ ਤੁਸੀਂ ਉਹਨਾਂ ਦੇ ਭਰਾ, ਬਹਿ ਜਾਓ ਕਿਰਪੇ ਕਰਕੇ। ਉਹ ਨਾਥ ਮੇਰੇ ਮਿੱਤਰੋ, ਆ ਸ਼ੀਲੂ ਆ, ਉਹ ਨਾਥ, ਉਹ ਟੱਕਰ ਸਿਰੇ ਦੀ, ਉਹ ਧਰਤੀ ਕਮਾਲ।
ਹੁਣੀ ਕਹਿੰਦੇ ਵੀ ਆਓ ਮੇਰੇ ਮਿੱਤਰੋ ਬਾਜਵੇ ਹੁਣੀ ਕਹਿੰਦੇ ਵੱਡੇ ਮਾਨ ਸਨਮਾਨ 21,000 ਦੇ ਦੇਵਾਂਗੇ। ਆਓ ਸਾਹਮਣੇ ਨਾਥ ਨਾਥ ਨਾਥ,
ਉਹ ਪ੍ਰਤਾਪ ਕਹਿੰਦੇ ਕੜਿਆਣੇ
ਕਰ ਦੇਣਗੇ। ਆ ਅੰਬਾ ਖੇਡ ਮੈਦਾਨ ਦੇ ਵਿੱਚ ਇਹ ਨਵਾਬ ਖੇਡ ਕਬੱਡੀ ਦਾ ਮਲੂਕ ਅਲੀ ਮਲੂਕਾ, ਮਲੂਕ ਅਲੀ ਮਲੂਕਾ, ਪਰ
ਬਿੰਦੀ, ਗੱਗੇ ਪਰ ਬਿੰਦੀ, ਜੱਜੇ ਪਰ ਬਿੰਦੀ, ਫੱਫੇ ਪਰ ਬਿੰਦੀ ਤੇ ਲੱਲੇ ਪਰ ਬਿੰਦੀ, ਲਾ ਬੋਲੇ ਸ਼ੀਲੂ ਸ਼ੀਲੂ ਸ਼ੀਲੂ। ਪਟਵਾਰੀ ਕਹਿੰਦਾ ਮਾੜੀ ਜੀ ਸਨੈਪ ਸ਼ਾਟ ਪਾ ਦੀਏ।
ਆ ਪੈ ਗਈ ਸਨੈਪ।
ਤੇ 14 ਫਰਵਰੀ ਕਹਿੰਦੇ ਨੰਗਲ ਸਰਸੇ ਦੇ ਵਿੱਚ ਵੱਡੇ ਮੇਲੇ, ਆਪ ਸਭ ਨੂੰ ਸੁਨੇਹੇ ਨੇ। ਓਏ ਆਏ ਕਿਹਨੇ ਕਿਹੜਾ ਫੜ ਲਿਆ
ਆ ਕਾਕੇ ਏਅਰ ਐਂਡ ਓਸ਼ਨ ਲੈਂਡ ਵਾਲੇ ਕਹਿੰਦੇ ਵੀ ਜਿੰਨੇ ਨੰਬਰ ਲਊਗਾ ਹਰ ਇੱਕ ਨੰਬਰ ਨਾਥ ਦਾ 1000 ਦਾ ਹੋਣਾ। ਆਓ ਸਾਹਮਣੇ ਇੱਕ ਪਾਸੇ ਮਨੀਸ਼ ਔਰ ਦੂਜੇ ਪਾਸੇ ਨਾਥ, ਨਾਥ ਤੇ ਮਨੀਸ਼, ਨਾਥ ਤੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।